ਅੱਜ ਇੰਨੀ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਨਕਲੀ ਦੁੱਧ ਦਾ ਕਾਰੋਬਾਰ ਚੱਲ ਗਿਆ ਕਿ ਸਾਡੇ ਪੰਜਾਂ ਸਾਲਾਂ ਦੇ ਵਿੱਚ ਸਵਾ ਤਿੰਨ ਸੌ ਦੇ ਡੇਅਰੀ ਫਾਰਮਰ ਜਿਹੜੇ ਆ, ਉਹ ਇਹ ਧੰਦਾ ਹੀ ਛੱਡ ਚੁੱਕੇ ਆ। ਅੱਜ ਅਸੀਂ ਸ਼ਹਿਰ ਦੇ ਵਿੱਚ ਪਿਛਲੇ ਚਾਰ ਦਿਨਾਂ ਦੇ ਉੱਤੇ ਇਹਦੇ ਉੱਤੇ ਮੁਹਿੰਮ ਚਲਾਈ ਆ ਵੀ ਨਕਲੀ ਦੁੱਧ ਸ਼ਹਿਰ 'ਚ ਨਹੀਂ ਵਿਕਣ ਦਿਆਂਗੇ, ਜਿਹਦੇ ਵਿੱਚ ਬਹੁਤ ਸਾਰੇ ਤੱਥ ਸਾਡੇ ਸਾਹਮਣੇ ਆਏ। ਕਿਤੇ ਤਿੰਨ ਸੌ ਅੱਸੀ ਰੁਪਏ ਘਿਓ ਵਿਕਦਾ ਪਿਆ, ਕਿਤੇ ਪੈਂਤੀ ਤੋਂ ਲਾ ਕੇ ਚਾਲੀ ਰੁਪਏ ਕਿਲੋ ਦੁੱਧ ਵਿਕਦਾ ਪਿਆ, ਜਿਹੜਾ ਕਿ ਸਾਨੂੰ ਡੇਅਰੀ ਜਿਹੜੇ ਅਸੀਂ ਡੇਅਰੀ ਫਾਰਮਰ ਆ, ਸਾਡੀ ਵੀ ਕੋਸ਼ਟ ਨਹੀਂ ਹੈਗੀ ਏ ਕਿ ਇਸ ਭਾਅ ਨਾਲ ਅਸੀਂ ਆਪਣੇ ਘਰ ਵੀ ਪੀ ਸਕੀਏ ਇੱਕ ਮੱਝ ਰੱਖ ਕੇ। ਪਰ ਜਦੋਂ ਉੱਥੇ ਦੁਕਾਨਾਂ ਬੰਦ ਕਰਕੇ ਭੱਜ ਗਏ, ਫਿਰ ਵੀ ਅਸੀਂ ਇੱਕ ਦੋ ਡੇਅਰੀਆਂ ਜਿਹੜੀਆਂ ਉਹਨਾਂ ਦੇ ਸੈਂਪਲ ਪੂਰੇ ਜ਼ੋਰ ਨਾਲ ਭਰਾ ਤੇ ਆਪਣੇ ਬੰਦੇ ਜਿਹੜੇ ਆ ਉੱਥੇ ਭੇਜ ਕੇ ਗਾਹਕ ਬਣਾ ਕੇ ਉੱਥੇ ਅਸੀਂ ਕੀ ਵੇਖਿਆ ਵੀ ਜਿਹੜੀ ਡੇਅਰੀ ਦਾ ਸੈਂਪਲ ਭਰੀਏ, ਉਸੇ ਦਾ ਕਿਸੇ ਦਾ ਐਮਐਲਏ ਦਾ ਫੋਨ ਆ ਜਾਂਦਾ, ਕਿਸੇ ਦਾ ਮੰਤਰੀ ਦਾ ਫੋਨ ਆ ਜਾਂਦਾ, ਉਹ ਸੈਂਪਲ ਉੱਥੇ ਹੀ ਰਹਿ ਜਾਂਦਾ। ਕਿ ਭਰਾਵੋ, ਪਿਛਲੇ ਦਿਨੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਤੇ ਗੱਲ ਸਾਹਮਣੇ ਆ ਗਈ, ਪਰ ਸ਼ਰਾਬ ਤੇ ਉਹ ਪੀਊਗਾ ਜਿਹੜਾ ਨਸ਼ੇ ਦਾ ਆਦੀ ਹੋਇਆ, ਚਿੱਟਾ ਤੇ ਉਹ ਪੀਊਗਾ ਜਿਹੜਾ ਨਸ਼ੇ ਦਾ ਆਦੀ ਹੋਇਆ, ਤੇ ਜਿਹੜਾ ਇਹ ਦੁੱਧ ਵਾ ਇਹ ਤੇ ਹਰ ਇੱਕ ਬੱਚੇ ਦੇ ਮੂੰਹ 'ਚ ਜਾਣਾ, ਹਰ ਬਜ਼ੁਰਗ ਦੇ ਮੂੰਹ 'ਚ ਜਾਣਾ, ਹਰ ਮਾਂ ਭੈਣ ਦੇ ਤੇ ਹਰ ਨੌਜਵਾਨ ਨੇ। ਜੇ ਨੌਜਵਾਨ ਕਲੱਬ ਲਾ ਕੇ ਆਉਂਦਾ, ਉਹ ਪਹਿਲਾਂ ਪਨੀਰ ਖਾਂਦਾ। ਜੇ ਬਜ਼ੁਰਗ ਸਭ ਕੁਝ ਛੱਡ ਜੇ ਤੇ ਉਹਨੂੰ ਘਰ ਦੇ ਡਾਕਟਰ ਇਹ ਕਹਿ ਦਿੰਦੇ ਵੀ ਇਹਨੂੰ ਰਸ ਦੋ ਦੁੱਧ ਦੇ ਨਾਲ ਦੇ ਦਿਓ, ਤੇ ਜੇ ਕੋਈ ਬੱਚਾ ਨਿੱਕਾ ਰੋਂਦਾ ਵਾ ਤੇ ਉਹਨੂੰ ਆਪਾਂ ਦੁੱਧ ਘੋਲ ਕੇ ਸਭ ਤੋਂ ਪਹਿਲਾਂ ਸੀਸੀ 'ਚ ਪਾ ਦਿੰਦੇ ਆ। ਇਹ ਉਹ ਮਿੱਠਾ ਜ਼ਹਿਰ ਆ, ਧੀਮਾ ਜ਼ਹਿਰ ਆ ਜਿਹੜਾ ਲੋਕਾਂ ਦੇ ਹੱਡਾਂ ਵਿੱਚ ਵੜ ਰਿਹਾ। ਇਹਦੇ ਵਿੱਚ ਸਭ ਤੋਂ ਵੱਧ ਸਖਤਾਈ ਚਾਹੀਦੀ, ਸਭ ਤੋਂ ਵੱਧ ਧਿਆਨ ਦੇਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਜਿੰਨੀ ਮਿਲੀ ਭੁਗਤ ਨਾਲ ਕੰਮ ਚਲਾ ਰਿਹਾ, ਜਿੰਨਾ ਚਿਰ ਸਰਕਾਰ ਨਾਲ ਨਾ ਵਿੱਚ ਇਨਵੋਲਵਮੈਂਟ ਹੋਵੇ, ਓਨਾ ਚਿਰ ਕੋਈ ਗੈਰ ਕਾਨੂੰਨੀ ਧੰਦਾ ਨਹੀਂ ਚੱਲ ਸਕਦਾ।
ਕਿਸਾਨੀ ਅੰਦੋਲਨ ਚੱਲਿਆ ਸੀ, ਉਦੋਂ ਬਹੁਤ ਸਾਰੇ ਵਪਾਰੀ ਵੀ ਨਾਲ ਜੁੜ ਗਏ ਸੀ। ਹੋ ਸਕਦਾ ਕੱਲ੍ਹ ਨੂੰ ਡੇਅਰੀਆਂ ਵਾਲੇ ਵੀ ਤੁਹਾਡੇ ਕਿਸਾਨ ਆਗੂ ਨਿਕਲ ਆਉਣ, ਤੁਹਾਡੇ ਜਥੇਬੰਦੀਆਂ ਦੇ ਮੈਂਬਰ ਨਿਕਲ ਆਉਣਗੇ, ਫਿਰ ਪੈਰ ਪਛਾਂ ਪੁੱਟੋਗੇ ਕਿ ਗਾਂਹ ਨੂੰ ਪੁੱਟੋਗੇ ਤੁਸੀਂ?
ਮੇਰਾ ਤੇ ਇਹ ਮੰਨਣਾ ਵਾ, ਮੇਰਾ ਆਪਣਾ ਸ਼ੁਰੂ ਤੋਂ ਲਾ ਕੇ ਅੱਜ ਤੱਕ ਰਿਹਾ ਵੀ ਜੇ ਮੇਰਾ ਖੁਦ ਦਾ ਵੀ ਦੁੱਧ ਮਾੜਾ ਹੋਵੇ ਤੇ ਮੈਨੂੰ ਵੀ ਫਾਹੇ ਦਾ ਹੁਕਮ ਚਾਹੀਦਾ ਵਾ, ਤੇ ਮੇਰੀ ਫੋਟੋ ਹਰ ਚੁਰਾਹੇ 'ਚ ਲਾਉਣੀ ਚਾਹੀਦੀ ਆ ਵੀ ਜਿਹੜਾ ਸਭ ਤੋਂ ਵੱਧ ਭੌਂਕਣ ਵਾਲਾ ਇਹ ਤਾਂ ਖੁਦ ਚੋਰ ਨਿਕਲਿਆ।
ਇੱਕ ਪਾਸੇ ਜਿੱਥੇ ਜ਼ਹਿਰੀਲੀ ਸ਼ਰਾਬ ਨਾਲ ਲਗਾਤਾਰ ਪੰਜਾਬ ਦੇ ਵਿੱਚ ਮੌਤਾਂ ਹੋਈਆਂ ਨੇ, ਤਾਂ ਉੱਥੇ ਹੀ ਇੱਕ ਹੋਰ ਜ਼ਹਿਰ ਲੋਕਾਂ ਦੇ ਅੰਦਰ ਜਾ ਰਿਹਾ, ਨਕਲੀ ਦੁੱਧ ਤੇ ਨਕਲੀ ਪਨੀਰ, ਜਿਸ ਨੂੰ ਲੈ ਕੇ ਦੋਧੀ ਯੂਨੀਅਨ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਮੋਰਚਾ ਖੋਲ੍ਹਿਆ ਹੋਇਆ। ਲਗਾਤਾਰ ਵਿਭਾਗ ਨੂੰ ਨਾਲ ਲੈ ਕੇ ਡੇਅਰੀਆਂ ਦੇ ਉੱਤੇ, ਦੁਕਾਨਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਵਾਰੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਆ ਕਰਮਜੀਤ ਨੰਗਲੀ ਨੇ, ਜਿਨ੍ਹਾਂ ਦਾ ਖੁਦ ਦਾ ਵੀ ਆਪਣਾ ਦੁੱਧ ਦਾ ਫਾਰਮ ਆ। ਨੰਗਲੀ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਬਾਅਦ ਤੁਸੀਂ ਨਕਲੀ ਦੁੱਧ ਪਨੀਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ, ਕੀ ਕੁਝ ਪਾਇਆ ਤੁਸੀਂ ਸਾਰੇ ਸਮੇਂ ਦੇ ਵਿੱਚ?
ਵੇਖੋ ਜੀ, ਜਦੋਂ ਕਰੋਨਾ ਦਾ ਟਾਈਮ ਆਇਆ ਨਾ ਜੀ, ਕਰੋਨਾ ਤੋਂ ਪਹਿਲਾਂ ਸਾਡੇ ਜਿੰਨੇ ਵੀ ਡੇਅਰੀ ਫਾਰਮਰ ਆ ਉਹਨਾਂ ਦਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ ਸੀ ਤੇ ਦੁੱਧ ਦੀ ਡਿਮਾਂਡ ਹੈਗੀ ਸੀ। ਪਰ ਜਿਸ ਵਕਤ ਕਰੋਨਾ ਆਇਆ ਉਦੋਂ ਸਾਰਾ ਹੀ ਦੁੱਧ ਜਿਹੜਾ ਵਾ ਬੰਦ ਕਰ ਦਿੱਤਾ ਗਿਆ। ਲਗਾਤਾਰ ਅਸੀਂ ਹਫ਼ਤਾ ਡੇਢ ਹਫ਼ਤਾ ਦੁੱਧ ਜਿਹੜਾ ਆਪਣੇ ਪਸ਼ੂਆਂ ਨੂੰ ਪਿਆਉਂਦੇ ਰਹੇ, ਉਹ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਸਾਡੇ ਆਪਣੇ ਲਾਗੇ ਬੰਨੇ ਉਹਨਾਂ ਨੂੰ ਦਿੰਦੇ ਰਹੇ। ਉਦੋਂ ਇਹਨਾਂ ਦੇ ਦਿਮਾਗ ਦੇ ਵਿੱਚ ਉਪ- ਇੱਕ ਉਪਜ ਬਣੀ ਵੀ ਜਿਹੜਾ ਨਕਲੀ ਦੁੱਧ ਇਹਨਾਂ ਘੋਲ ਘੋਲ ਕੇ ਵੇਚਿਆ ਜਿਹੜਾ ਇਹਨਾਂ ਕੋਲ ਪਿਆ ਸੀ। ਬਸ ਉਸ ਦਿਨ ਤੋਂ ਬਾਅਦ ਇਹਨਾਂ ਨੇ ਲਗਾਤਾਰ ਸ਼ੁਰੂ ਕਰ ਲਿਆ ਵੀ ਕੋਈ ਗੱਲ ਨਹੀਂ, ਜੇ ਦੁੱਧ ਬੰਦ ਹੋ ਜਾਏ ਤਾਂ ਨਕਲੀ ਦੁੱਧ ਦੇ ਉੱਤੇ ਲੋਕਾਂ ਨੂੰ ਟਿਕਾਇਆ ਜਾ ਸਕਦਾ ਵਾ। ਉਸ ਤੋਂ ਬਾਅਦ ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ ਅੱਜ ਇੰਨੀ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਨਕਲੀ ਦੁੱਧ ਦਾ ਕਾਰੋਬਾਰ ਚੱਲ ਗਿਆ ਕਿ ਸਾਡੇ ਪੰਜਾਂ ਸਾਲਾਂ ਦੇ ਵਿੱਚ ਸਵਾ ਤਿੰਨ ਸੌ ਦੇ ਡੇਅਰੀ ਫਾਰਮਰ ਜਿਹੜੇ ਆ ਉਹ ਇਹ ਧੰਦਾ ਹੀ ਛੱਡ ਚੁੱਕੇ ਆ, ਉਹ ਬਿਲਕੁਲ ਫ੍ਰੀ ਹੋ ਚੁੱਕੇ ਆ। ਜਦੋਂ ਕਿ ਸਰਕਾਰੀ ਰਿਪੋਰਟ ਵੀ ਇਹ ਕਹਿੰਦੀ ਆ ਕਿ ਪੰਜਾਬ ਦੇ ਵਿੱਚੋਂ ਪੰਜ ਲੱਖ ਮੱਝਾਂ ਘਟ ਗਈਆਂ ਤੇ ਚਾਰ ਪਰਸੈਂਟ ਗਾਵਾਂ ਘਟ ਗਈਆਂ, ਪਰ ਫਿਰ ਵੀ ਪਤਾ ਨਹੀਂ ਸਰਕਾਰ ਕਿਉਂ ਨਹੀਂ ਇਹਦੇ ਉੱਤੇ ਧਿਆਨ ਦਿੰਦੀ। ਅੱਜ ਅਸੀਂ ਸ਼ਹਿਰ ਦੇ ਵਿੱਚ ਪਿਛਲੇ ਚਾਰ ਦਿਨਾਂ ਦੇ ਉੱਤੇ ਇਹਦੇ ਉੱਤੇ ਮੁਹਿੰਮ ਚਲਾਈ ਆ ਵੀ ਨਕਲੀ ਦੁੱਧ ਸ਼ਹਿਰ 'ਚ ਨਹੀਂ ਵਿਕਣ ਦਿਆਂਗੇ, ਜਿਹਦੇ ਵਿੱਚ ਬਹੁਤ ਸਾਰੇ ਤੱਤ ਸਾਡੇ ਸਾਹਮਣੇ ਆਏ। ਕਿਤੇ ਤਿੰਨ ਸੌ ਅੱਸੀ ਰੁਪਈਏ ਘਿਓ ਵਿਕਦਾ ਪਿਆ, ਕਿਤੇ ਪੈਂਤੀ ਤੋਂ ਲਾ ਕੇ ਚਾਲੀ ਰੁਪਈਏ ਕਿਲੋ ਦੁੱਧ ਵਿਕਦਾ ਪਿਆ, ਜਿਹੜਾ ਕਿ ਸਾਨੂੰ ਡੇਅਰੀ ਫਾ- ਜਿਹੜੇ ਅਸੀਂ ਡੇਅਰੀ ਫਾਰਮਰ ਆ, ਸਾਡੀ ਵੀ ਕੋਸ਼ਟ ਨਹੀਂ ਹੈਗੀ ਇਹ ਕਿ ਇਸ ਭਾਅ ਨਾਲ ਅਸੀਂ ਆਪਣੇ ਘਰ ਵੀ ਪੀ ਸਕੇ ਇੱਕ ਮੱਝ ਰੱਖ ਕੇ। ਅੱਜ ਪਿੰਡਾਂ 'ਚ ਮੱਝਾਂ ਗਾਇਬ ਹੋ ਗਈਆਂ, ਗਾਵਾਂ ਗਾਇਬ ਹੋ ਗਈਆਂ, ਉਹਦਾ ਕਾਰਨ ਇਹੋ ਬਣਿਆ ਕਿ ਉਹ ਮਹਿੰਗੀਆਂ ਪੈਂਦੀਆਂ ਸੀ, ਘਰ 'ਚ ਰੱਖਿਆ ਦੁੱਧ ਮੁੱਲ ਲਿਆ ਸਸਤਾ ਪੈਂਦਾ ਸੀ, ਪਰ ਉਸ ਦੀ ਆੜ ਵਿੱਚ ਅੱਜ ਲੋਕਾਂ ਦੀ ਸਿਹਤ ਨਾਲ ਵੱਡੀ ਪੱਧਰ ਤੇ ਖਿਲਵਾੜ ਹੋ ਰਿਹਾ। ਉਹਦੇ ਵਾਸਤੇ ਅਸੀਂ ਜਿੰਨੇ ਸਾਡੇ ਅੰਮ੍ਰਿਤਸਰ ਸਾਹਿਬ ਦੇ ਡੇਅਰੀ ਫਾਰਮ ਆ, ਪੈਂਹਠ ਕਿੱਲੇ ਡੇਅਰੀ ਕੰਪਲੈਕਸ ਜਿਹੜਾ ਸਰਕਾਰ ਵੱਲੋਂ ਤਿਆਰ ਕੀਤਾ ਗਿਆ, ਉਹਦੇ ਵਿੱਚੋਂ ਸਾਰੇ ਡੇਅਰੀ ਫਾਰਮਰ ਤੇ ਸਾਰੇ ਸ਼ਹਿਰ ਦੇ ਆਲੇ ਦੁਆਲੇ ਦੇ ਡੇਅਰੀ ਫਾਰਮਰਾਂ ਨੇ ਇਕੱਠੇ ਹੋ ਕੇ ਇਹ ਮੁਹਿੰਮ ਪਿਛਲੇ ਚਾਰ ਦਿਨਾਂ ਤੋਂ ਸ਼ੁਰੂ ਕੀਤੀ ਆ। ਉਹਦੇ ਵਿੱਚ ਅੱਜ ਆਪਾਂ ਸਾਰੇ ਸ਼ਹਿਰ ਦੇ ਵਿੱਚ ਪਿਛਲੇ ਚੌਂ ਦਿਨਾਂ ਤੋਂ ਜਿਹੜਾ ਵਾ ਉਹ ਛਾਪੇਮਾਰੀ ਕਰਾ ਕੇ ਨਕਲੀ ਦੁੱਧ ਫੜਾ ਰਹੇ ਆ।
ਨੰਗਲੀ ਸਾਹਿਬ, ਜਿਹੜੇ ਚਾਰ ਦਿਨ ਦੀ ਤੁਸੀਂ ਗੱਲ ਕੀਤੀ ਆ, ਹੁਣ ਤੱਕ ਕਿੰਨਾ ਕੁ ਨਕਲੀ ਦੁੱਧ, ਪਨੀਰ ਜਾਂ ਖੋਇਆ ਵਗੈਰਾ ਫੜਿਆ ਗਿਆ ਜੀ ਤੁਹਾਡੇ ਹਿਸਾਬ ਦੇ ਨਾਲ?
ਸਾਡਾ ਤੇ ਇਹ ਰਿਹਾ ਜੀ, ਕੱਲ ਜਦੋਂ ਡਾਕਟਰ ਸਾਹਿਬ ਫਤਿਹਗੜ੍ਹ ਚੂੜੀਆਂ ਰੋਡ ਤੇ ਪਹੁੰਚੇ ਨਾ ਜੀ, ਸਾਰੀਆਂ ਦੁਕਾਨਾਂ ਦੇ ਸ਼ਟਰ ਸੁੱਟ ਕੇ ਤੇ ਦੁਕਾਨਾਂ ਵਾਲੇ ਗਾਇਬ ਹੋ ਗਏ। ਸਾਰੀ ਦਿਹਾੜੀ ਅਸੀਂ ਆਪਣੇ ਪੂਰੇ ਜਿੰਨੇ ਵੀ ਸਾਡੇ ਵਰਕਰ ਆ ਉਹਨਾਂ ਦੇ ਨਾਲ ਸਾਰੀਆਂ ਦੁਕਾਨਾਂ ਤੇ ਨਿਗਰਾਨੀ ਰੱਖੀ, ਕੋਈ ਨਹੀਂ ਆਇਆ। ਇੱਕ ਡਾਕਟਰ ਸਾਹਿਬ ਨੂੰ ਸਾਨੂੰ ਇਹ ਮੰਨਣਾ ਵੀ ਡਾਕਟਰ ਸਾਹਿਬ ਸਾਡੇ ਨਾਲ ਜਾਂਦੇ ਤੇ ਹੈਗੇ ਆ, ਪਰ ਇਹਨਾਂ ਕੋਲ ਇੱਕ ਹੀ ਗੱਡੀ ਆ ਤੇ ਛੋਟੀ ਟੀਮ ਆ। ਇਹਨਾਂ ਦੇ ਮਨ 'ਚ ਨਹੀਂ ਕੋਈ ਗੱਲ, ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਦੇ ਮਨ 'ਚ ਕੋਈ ਖੋਟ ਹੋਵੇ, ਉਹ ਇਹ ਜਾਣਦੇ ਜਾਂ ਪਰਮੇਸ਼ਰ ਜਾਣਦਾ ਵੀ ਇਹਨਾਂ ਦੇ ਅੰਦਰ ਕੀ ਚੱਲਦਾ ਜਾਂ ਇਹਨਾਂ ਨੂੰ ਫੋਨ ਕਿਹੜੇ ਕਿਹੜੇ ਮੰਤਰੀਆਂ ਸੰਤਰੀਆਂ ਦੇ ਆਉਂਦੇ ਆ। ਪਰ ਜਦੋਂ ਉੱਥੇ ਦੁਕਾਨਾਂ ਬੰਦ ਕਰਕੇ ਭੱਜ ਗਏ, ਫਿਰ ਵੀ ਅਸੀਂ ਇੱਕ ਦੋ ਡੇਅਰੀਆਂ ਜਿਹੜੀਆਂ ਉਹਨਾਂ ਦੇ ਸੈਂਪਲ ਪੂਰੇ ਜ਼ੋਰ ਨਾਲ ਭਰਾ ਤੇ ਆਪਣੇ ਬੰਦੇ ਜਿਹੜੇ ਆ ਉੱਥੇ ਭੇਜ ਕੇ ਗਾਹਕ ਬਣਾ ਕੇ। ਉੱਥੇ ਅਸੀਂ ਕੀ ਵੇਖਿਆ ਵੀ ਜਿਹੜੀ ਡੇਅਰੀ ਦਾ ਸੈਂਪਲ ਭਰੀਏ ਉਸੇ ਦਾ ਕਿਸੇ ਦਾ ਐਮਐਲਏ ਦਾ ਫੋਨ ਆ ਜਾਂਦਾ, ਕਿਸੇ ਦਾ ਮੰਤਰੀ ਦਾ ਫੋਨ ਆ ਜਾਂਦਾ, ਉਹ ਸੈਂਪਲ ਉੱਥੇ ਹੀ ਰਹਿ ਜਾਂਦਾ। ਇਹਨਾਂ ਦੇ ਵੀ ਪੈਰ ਢਿੱਲੇ ਹੋ ਜਾਂਦੇ।
ਫਿਰ ਤੁਹਾਡਾ ਧਰਨੇ ਲਾਏ ਦਾ ਕੀ ਫਾਇਦਾ ਹੈਗਾ, ਤੁਹਾਡਾ ਕੀ ਫਾਇਦਾ ਹੈਗਾ ਫਿਰ?
ਸਾਡਾ ਧਰਨੇ ਲਾਏ ਦਾ ਇਹ ਪਰਪਜ਼ ਆ ਵੀ ਆਪਣੀ ਆਵਾਜ਼ ਲੋਕਾਂ ਵਿੱਚ ਲੈ ਕੇ ਜਾਈਏ ਕਿ ਭਰਾਵੋ ਪਿਛਲੇ ਦਿਨੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਤੇ ਗੱਲ ਸਾਹਮਣੇ ਆ ਗਈ, ਪਰ ਸ਼ਰਾਬ ਤੇ ਉਹ ਪੀਊਗਾ ਜਿਹੜਾ ਨਸ਼ੇ ਦਾ ਆਦੀ ਹੋਇਆ, ਚਿੱਟਾ ਤੇ ਉਹ ਪੀਊਗਾ ਜਿਹੜਾ ਨਸ਼ੇ ਦਾ ਆਦੀ ਹੋਇਆ, ਤੇ ਜਿਹੜਾ ਇਹ ਦੁੱਧ ਵਾ ਇਹ ਤੇ ਹਰ ਇੱਕ ਬੱਚੇ ਦੇ ਮੂੰਹ 'ਚ ਜਾਣਾ, ਹਰ ਬਜ਼ੁਰਗ ਦੇ ਮੂੰਹ 'ਚ ਜਾਣਾ, ਹਰ ਮਾਂ ਭੈਣ ਦੇ ਤੇ ਹਰ ਨੌਜਵਾਨ ਨੇ। ਜੇ ਨੌਜਵਾਨ ਕਲੱਬ ਲਾ ਕੇ ਆਉਂਦਾ ਉਹ ਪਹਿਲਾਂ ਪਨੀਰ ਖਾਂਦਾ, ਜੇ ਬਜ਼ੁਰਗ ਸਭ ਕੁਝ ਛੱਡ ਜੇ ਤੇ ਉਹਨੂੰ ਘਰ ਦੇ ਡਾਕਟਰ ਇਹ ਕਹਿ ਦਿੰਦੇ ਵੀ ਇਹਨੂੰ ਰਸ ਦੋ ਦੁੱਧ ਦੇ ਨਾਲ ਦੇ ਦਿਓ, ਤੇ ਜੇ ਕੋਈ ਬੱਚਾ ਨਿੱਕਾ ਰੋਂਦਾ ਵਾ ਤੇ ਉਹਨੂੰ ਆਪਾਂ ਦੁੱਧ ਘੋਲ ਕੇ ਸਭ ਤੋਂ ਪਹਿਲਾਂ ਸੀਸੀ 'ਚ ਪਾ ਦਿੰਦੇ ਆ। ਇਹ ਉਹ ਮਿੱਠਾ ਜ਼ਹਿਰ ਆ, ਧੀਮਾ ਜ਼ਹਿਰ ਆ ਜਿਹੜਾ ਲੋਕਾਂ ਦੇ ਹੱਡਾਂ ਵਿੱਚ ਵੜ ਰਿਹਾ। ਇਹਦੇ ਵਿੱਚ ਸਭ ਤੋਂ ਵੱਧ ਸਖਤਾਈ ਚਾਹੀਦੀ, ਸਭ ਤੋਂ ਵੱਧ ਧਿਆਨ ਦੇਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਜਿੰਨੀ ਮਿਲੀ ਭੁਗਤ ਦੇ ਨਾਲ ਕੰਮ ਚਲਾ ਰਿਹਾ, ਜਿੰਨਾ ਚਿਰ ਸਰਕਾਰ ਨਾਲ ਨਾ ਵਿੱਚ ਇਨਵੋਲਵਮੈਂਟ ਹੋਵੇ ਓਨਾ ਚਿਰ ਕੋਈ ਗੈਰ ਕਾਨੂੰਨੀ ਧੰਦਾ ਨਹੀਂ ਚੱਲ ਸਕਦਾ।
ਨੰਗਲੀ ਸਾਹਿਬ, ਜਿਸ ਤਰ੍ਹਾਂ ਇੱਕ ਕੋਈ ਪਸ਼ੂਆਂ ਦਾ ਕੰਮ ਕਰਦੇ ਹੋ, ਇੱਕ ਮੱਝ ਵੀ ਖਰੀਦਣੀ ਹੋਵੇ ਤੇ ਮੇਰੇ ਹਿਸਾਬ ਨਾਲ ਦੋ ਢਾਈ ਲੱਖ ਤੋਂ ਮੱਝ ਸਟਾਰਟ ਹੁੰਦੀ ਹੈ ਚੰਗੀ ਦੁੱਧ ਦੇਣ ਵਾਲੀ। ਉਹਦਾ ਸਾਰਾ ਖਰਚਾ ਲਾ ਕੇ ਤੁਹਾਨੂੰ ਲੱਗਦਾ ਕਿ ਪੈਂਤੀ ਚਾਲੀ ਰੁਪਏ ਦੁੱਧ ਵਾਰਾ ਖਾਂਦਾ ਤੇ ਤਿੰਨ ਸੌ ਅੱਸੀ ਰੁਪਏ ਕਿਲੋ ਘਿਓ ਵਾਰਾ ਖਾ ਜਾਂਦਾ, ਜਾਂ ਫਿਰ ਇੱਕ ਸੌ ਸੱਤਰ ਅੱਸੀ ਰੁਪਏ ਪਨੀਰ ਖਾ ਜਾਂਦਾ?
ਜਿਹੜੀ ਮੱਝ ਦਾ ਮੁੱਲ ਸਿਰਫ ਅੱਸੀ ਤੋਂ ਨੱਬੇ ਹਜ਼ਾਰ ਸੀ ਨਾ ਜੀ, ਅੱਜ ਉਹ ਬਾਜ਼ਾਰ 'ਚ ਲੈਣ ਜਾਈਏ ਤੇ ਇੱਕ ਲੱਖ ਅੱਸੀ ਨੱਬੇ ਹਜ਼ਾਰ ਹੋ ਗਿਆ, ਲੱਖ ਰੁਪਈਆ ਜਿਹੜਾ ਵਾ ਮੱਝ ਮਗਰ ਫਰਕ ਪੈ ਗਿਆ। ਜਿਹੜੀ ਸੂੜੀ ਸਾਨੂੰ ਚੌਦਾਂ ਰੁਪਈਏ ਮਿਲਦੀ ਸੀ, ਉਹ ਪਿਛਲੇ ਡੇਢ ਸਾਲ 'ਚ ਪੰਜੀ ਰੁਪਈਏ ਹੋ ਗਈ ਆ। ਜਿਹੜੀ ਕੌੜੀ ਖਲ ਸਾਨੂੰ ਜਿਹੜੀ ਆ ਉਹ ਬਾਈ ਰੁਪਈਏ ਮਿਲਦੀ, ਉਹ ਚੁਤਾਲੀ ਰੁਪਈਏ ਹੋ ਗਈ ਆ। ਵੜੇਵਿਆਂ ਦੀ ਖਲ ਜਿਹੜੀ ਉਹਦਾ ਵੀ ਭਾਅ, ਜਾਣੀ ਕਿ ਸਾਰ ਇੱਕ ਵੰਡ ਦਾ ਭਾਅ ਡਬਲ ਹੋ ਗਿਆ, ਡੰਗਰਾਂ ਦਾ ਭਾਅ ਡਬਲ ਹੋ ਗਿਆ। ਜਿਹੜੀ ਲੇਬਰ ਦਾ ਅਸੀਂ ਅੱਠ ਹਜ਼ਾਰ ਦਿੰਦੇ ਹਾਂ, ਅੱਜ ਅਸੀਂ ਪੰਦਰਾਂ ਹਜ਼ਾਰ ਰੁਪਈਆ ਦੇ ਰਹੇ ਹਾਂ, ਸਾਨੂੰ ਘਰ ਵੀ ਵਾਰਾ ਨਹੀਂ ਖਾਂਦਾ। ਇਹਦੀ ਸਾਫ਼ ਉਦਾਹਰਨ ਇਹ ਆ ਵੀ ਪਿੰਡਾਂ 'ਚੋਂ ਪਸ਼ੂ ਘਟ ਗਏ। ਹਰ ਇੱਕ ਪਿੰਡ ਦੇ ਬੰਦੇ ਨੂੰ ਪੁੱਛ ਲਓ ਵੀ ਹੁਣ ਪਿੰਡਾਂ 'ਚ ਪਸ਼ੂ ਹੈਗੇ ਆ, ਕਹਿੰਦੇ ਨਹੀਂ। ਉਹਦਾ ਕਾਰਨ ਕੀ ਆ ਵੀ ਮਹਿੰਗੇ ਪੈਣ ਲੱਗ ਪਏ ਆ ਪਸ਼ੂ ਤੇ ਲੋਕ ਇਹ ਕੰਮ ਛੱਡਣ ਲੱਗ ਪਏ ਆ। ਪਰ ਜਿਹੜੇ ਨਕਲੀ ਦੁੱਧ ਵੇਚਣ ਵਾਲੇ ਆ, ਉਹਨਾਂ ਦੇ ਭਾਅ ਦੀ ਇਹ ਚਾਂਦੀ ਆ ਗਈ ਆ। ਉਹ ਇਹਦੇ ਉੱਤੇ ਜਿੰਨਾ ਵੀ ਜ਼ਿਆਦਾ ਇਸ ਵਕਤ ਕੂੜਾ ਵੇਚ ਰਿਹਾ ਵਾ, ਉਹ ਸਾਰੇ ਸ਼ਹਿਰ 'ਚੋਂ ਅਸੀਂ ਇਹ ਮੁਹਿੰਮ ਖੋਲੀ ਵੀ ਅਸੀਂ ਇਹ ਬੰਦ ਕਰਾਉਣ ਤੱਕ ਜਿੱਥੋਂ ਤੱਕ ਜ਼ੋਰ ਹੋਇਆ ਅਸੀਂ ਲਾਵਾਂਗੇ ਜ਼ਰੂਰ।
ਪੰਜਾਬ ਭਰ ਦੇ ਵਿੱਚ ਇਦਾਂ ਦਾ ਕੰਮ ਚੱਲ ਰਿਹਾ। ਅੰਮ੍ਰਿਤਸਰ ਦੀ ਗੱਲ ਕਰੀਏ ਤੇ ਬਹੁਤ ਥਾਵਾਂ ਤੇ ਇਦਾਂ ਦੀਆਂ ਡੇਅਰੀਆਂ ਨੇ। ਮੈਨੂੰ ਲੱਗਦਾ ਤੁਸੀਂ ਸੱਜਣ ਤੇ ਤੁਹਾਡੇ ਥੋੜੇ ਆ, ਪਰ ਪੂਰਾ ਸਾਡਾ ਦਿਹਾਤੀ ਖੇਤਰ ਜਿਹੜਾ ਉਹ ਇਹ ਦੁੱਧ ਦਾ ਵਪਾਰ ਕਰਦਾ। ਤੁਸੀਂ ਬੰਦ ਕਰਾ ਪਾਓਗੇ? ਲੀਡਰਾਂ ਦੇ ਨਾਲ ਮੱਥਾ ਲਾ ਪਾਓਗੇ? ਅਫਸਰਾਂ ਦੇ ਨਾਲ ਮੱਥਾ ਲਾ ਪਾਓਗੇ ਤੁਸੀਂ?
ਅਸੀਂ ਖੁਦ ਇੱਕ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਆ, ਪਰ ਮੈਂ ਇਸ ਇਸ ਵਕਤ ਕੋਈ ਵੀ ਜਥੇਬੰਦੀ ਦਾ ਸਹਿਯੋਗ ਆਪਾਂ ਹਜੇ ਤੱਕ ਨਹੀਂ ਲਿਆ। ਹਜੇ ਤੱਕ ਸਿਰਫ ਅਸੀਂ ਜਿਹੜੇ ਡੇਅਰੀ ਫਾਰਮਰ ਆ, ਇਮਾਨਦਾਰੀ ਦੇ ਨਾਲ ਜਿਹੜੇ ਡੇਅਰੀ ਫਾਰਮਰ ਜਿਨ੍ਹਾਂ ਦਾ ਡੇਅਰੀ ਦਾ ਧੰਦਾ ਸੀ, ਉਹਨਾਂ ਨੂੰ ਜਗਾਇਆ ਵੀ ਭਾਈ ਸਾਡਾ ਇੱਕ ਜਥੇਬੰਦੀਆਂ ਦਾ ਨਾਰਾ ਹੁੰਦਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਪਰ ਜੇ ਸਾਨੂੰ ਐ ਲੱਗਾ ਵੀ ਪ੍ਰਸ਼ਾਸਨ ਤੇ ਜਾਂ ਕੋਈ ਨਾ ਕੋਈ ਸਾਡੀ ਗੱਲ ਨਹੀਂ ਸੁਣ ਰਹੇ, ਫਿਰ ਅਸੀਂ ਜਥੇਬੰਦੀਆਂ ਦਾ ਸਹਿਯੋਗ ਲਵਾਂਗੇ। ਇਹਦੋਂ ਪਹਿਲਾਂ, ਸਾਡੇ ਤੋਂ ਪਹਿਲਾਂ ਵੀ ਬਹੁਤ ਸਾਰੇ ਜਥੇਬੰਦੀਆਂ ਨੇ ਚਾਰਾ ਕੀਤਾ, ਪਰ ਸਾਡਾ ਇਹ ਮੰਨਣਾ, ਅੱਜ ਸਾਨੂੰ ਜਿਹੜੇ ਆ ਵਿਭਾਗ ਦੇ ਡਾਇਰੈਕਟਰ ਉਹਨਾਂ ਵੀ ਕਿਹਾ ਵੀ ਤੁਹਾਡੇ ਤੋਂ ਪਹਿਲਾਂ ਸਰਦਾਰ ਦਲਜੀਤ ਸਿੰਘ ਸਦਰਪੁਰੇ ਨੇ ਜ਼ੋਰ ਲਾ ਲਿਆ, ਇਹ ਕੰਮ ਨਹੀਂ ਬੰਦ ਹੋ ਸਕਦਾ, ਇਹ ਕੰਮ ਤਾਂ ਚੱਲੂ ਇਦਾਂ ਹੀ। ਪਰ ਸਾਡਾ ਇਹ ਮੰਨਣਾ ਵਾ ਕਿ ਇਹ ਨਾ ਕੋਈ ਕਵੇ ਵੀ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਅਸੀਂ ਆਪਣਾ ਧੰਦਾ ਬਚਾਉਣ ਵਾਸਤੇ ਹਾਂ ਦਾ ਨਾਰਾ ਮਾਰ ਰਹੇ ਆ, ਪਰ ਸਾਡੀ ਸੇਵਾ ਇਹ ਆ ਸੱਚੀ ਵੀ ਇਹ ਗੁਰੂ ਰਾਮਦਾਸ ਦਾ ਨਗਰ ਵਾ, ਗੁਰੂ ਰਾਮਦਾਸ ਦੇ ਨਗਰ ਦੇ ਵਿੱਚ ਜੇ ਕੋਈ ਗੰਦ ਪਾਊਗਾ ਤੇ ਉਹਨੂੰ ਡੱਕਣਾ ਸਾਡਾ ਫਰਜ਼ ਹੈ, ਉਹਦੇ ਵਾਸਤੇ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ।
ਕਿਸਾਨੀ ਅੰਦੋਲਨ ਚੱਲਿਆ ਸੀ ਉਦੋਂ ਬਹੁਤ ਸਾਰੇ ਵਪਾਰੀ ਵੀ ਨਾਲ ਜੁੜ ਗਏ ਸੀ। ਹੋ ਸਕਦਾ ਕੱਲ ਨੂੰ ਡੇਅਰੀਆਂ ਵਾਲੇ ਵੀ ਤੁਹਾਡੇ ਕਿਸਾਨ ਆਗੂ ਨਿਕਲ ਆਉਣ, ਤੁਹਾਡੇ ਜਥੇਬੰਦੀਆਂ ਦੇ ਮੈਂਬਰ ਨਿਕਲ ਆਉਣਗੇ, ਫਿਰ ਪੈਰ ਪਛਾਂ ਫੁੱਟੋਗੇ ਕਿ ਗਾਂਹ ਨੂੰ ਪੁੱਟੋਗੇ ਤੁਸੀਂ?
ਮੇਰਾ ਤੇ ਇਹ ਮੰਨਣਾ ਵਾ, ਮੇਰਾ ਆਪਣਾ ਸ਼ੁਰੂ ਤੋਂ ਲਾ ਕੇ ਅੱਜ ਤੱਕ ਰਿਹਾ ਵੀ ਜੇ ਮੇਰਾ ਖੁਦ ਦਾ ਵੀ ਦੁੱਧ ਮਾੜਾ ਹੋਵੇ ਤੇ ਮੈਨੂੰ ਵੀ ਫਾਇਦਾ ਹੁਕਮ ਚਾਹੀਦਾ ਵਾ, ਤੇ ਮੇਰੀ ਫੋਟੋ ਹਰ ਚੁਰਾਹੇ 'ਚ ਲਾਉਣੀ ਚਾਹੀਦੀ ਆ ਵੀ ਜਿਹੜਾ ਸਭ ਤੋਂ ਵੱਧ ਭੌਂਕਣ ਵਾਲਾ ਇਹ ਤਾਂ ਖੁਦ ਚੋਰ ਨਿਕਲਿਆ। ਪਰ ਜਿੰਨਾ ਚਿਰ ਤੱਕ ਅਸੀਂ ਆਪਣਾ ਨਹੀਂ ਨਾ ਸਵਾਰਦੇ, ਆਪਣਾ ਹੱਥੀ ਆਪਣਾ ਆਪੇ ਕਾਜ ਸਵਾਰ ਗਿਆ, ਜਿੰਨਾ ਚਿਰ ਆਪਣੇ ਆਪ ਨੂੰ ਆਪਾਂ ਕਟਹਿਰੇ 'ਚ ਨਹੀਂ ਲਿਆਉਂਦੇ, ਉਹਨਾਂ ਚਿਰ ਤੱਕ ਆਪਾਂ ਕੁਝ ਨਹੀਂ ਕਰਾ ਸਕਦੇ। ਪਰ ਸਾਡਾ ਇਹ ਮੰਨਣਾ ਵਾ ਕਿ ਜੇ ਲੋਕ ਜਾਗਰੂਕ ਹੋ ਜਾਣ, ਲੋਕਾਂ ਨੂੰ ਸਮਝ ਪੈ ਜਾਏ ਵੀ ਸਾਡੀ ਖਾਣ ਵਾਲੀ ਚੀਜ਼ ਕੀ ਆ, ਤੇ ਬਿਲਕੁਲ ਮੈਂ ਕਹਿੰਦਾ ਵੀ ਇਹ ਜਾਗਰਤੀ ਆ ਜਾਊਗੀ। ਕੱਲ ਦੇ ਸ਼ਟਰ ਸੁੱਟੇ ਪਏ ਆ ਡੇਅਰੀਆਂ ਦੇ, ਵੱਡੀਆਂ ਵੱਡੀਆਂ ਡੇਅਰੀਆਂ ਦੇ ਸ਼ਟਰ ਸੁੱਟੇ ਪਏ ਆ। ਜੇ ਉਹ ਸੱਚੀ ਆ ਤੇ ਖੋਲ ਕੇ ਕਹਿਣ ਇਹ ਗੱਲ ਵਾ। ਕੱਲ ਜਿਹੜੇ ਸੁੱਟ ਕੇ ਭੱਜੇ ਉਹ ਕਿਹੜੇ ਡਰ ਤੋਂ ਭੱਜੇ, ਅੱਜ ਕਿਹੜੀ ਸੈਟਕ ਨਾਲ ਖੁੱਲੇ, ਜਾਂ ਕਿੰਨੇ ਸਿਰ ਤੇ ਮਿਹਰ ਦਾ ਹੱਥ ਰੱਖਤਾ ਵੀ ਖੋਲੋ, ਅਸੀਂ ਵੇਖਾਂਗੇ ਵੀ ਕੌਣ ਡੱਕਦਾ। ਇਹ ਸਭ ਕੁਝ ਜਾਂਚ ਦਾ ਵਿਸ਼ਾ ਵਾ।
ਤਾਂ ਕੀ ਲੱਗਦਾ ਤੁਹਾਨੂੰ ਕਿ ਇਹ ਦੁੱਧ ਦੇ ਵਿੱਚ ਜਾਂ ਪਨੀਰ ਦੇ ਵਿੱਚ ਕਿਹੜੀ ਜ਼ਹਿਰੀਲੀ ਚੀਜ਼ ਪਾਈ ਜਾ ਰਹੀ ਆ, ਜਾਂ ਫਿਰ ਕੋਈ ਕੈਮੀਕਲ ਐਸਾ ਵਾ ਜਿਹਦੇ ਨਾਲ ਲਗਾਤਾਰ ਸਸਤਾ ਪਨੀਰ, ਸਸਤਾ ਦੁੱਧ ਵੇਚਿਆ ਜਾ ਰਿਹਾ?
ਵੇਖੋ, ਸਾਡੇ ਕੋਲ ਰਿਕਾਰਡਿੰਗਾਂ ਆਈਆਂ ਜਿਹੜੀਆਂ ਅਸੀਂ ਕੀਤੀਆਂ ਸਾਨੂੰ WhatsApp ਤੇ, ਇਹਨਾਂ ਸਾਰੇ ਡੇਅਰੀ ਵਾਲਿਆਂ ਦਾ ਇਹ ਆ, ਜਿਸ ਤਰ੍ਹਾਂ ਫਤਿਹਗੜ੍ਹ ਚੂੜੀਆਂ ਰੋਡ ਤੇ ਡੇਅਰੀਆਂ ਉਹਨਾਂ ਦੇ। ਕੱਲ੍ਹ ਅਸੀਂ ਜਦੋਂ ਉੱਥੇ ਇੱਕ ਡੇਅਰੀ ਫੜੀ, ਉਹਦਾ ਨਾਂ ਕੀ ਸੀਗਾ, ਜੋ ਵੀ ਜਿਹੜੀ ਡੇਅਰੀ ਅਸੀਂ ਫੜੀ ਉਹਨੇ ਨਾਂ ਲਏ ਉਸੇ ਵਕਤ ਵੀ ਆਹ ਡੇਅਰੀਆਂ ਤੇ ਨਕਲੀ ਵਿਕਦਾ।
ਚਲੋ ਛੱਡੋ, ਜ਼ਰੂਰੀ ਹੈ।
ਉਹਦੇ ਬਾਅਦ ਸਾਨੂੰ ਸ਼ਾਮਾਂ ਨੂੰ ਫੋਨ ਆਉਣ ਲੱਗ ਪਿਆ ਜੀ ਸਾਡਾ ਤੇ ਨਾਂ ਲੈਂਦਾ, ਆਹ ਮਜੀਠਾ ਰੋਡ ਤੇ ਫਲਾਣੀ ਡੇਅਰੀ ਆ, ਉੱਥੇ ਜ਼ੀਰੋ ਫੈਟ ਦਾ ਪਨੀਰ ਵਿਕਣ ਡਿਆ, ਉੱਥੇ ਕਿਉਂ ਨਹੀਂ ਜਾਂਦੇ? ਉਦੋਂ ਬਾਅਦ ਸਾਡੇ ਕੋਲ ਰਿਕਾਰਡਿੰਗ ਵਾ, ਇੱਕ ਵੀਰ ਨੇ ਖੁਲਾਸਾ ਕੀਤਾ, ਉਹਨੇ ਵੀ ਮੂੰਹ ਘੁੱਟ ਗਿਆ ਉੱਥੇ ਆ ਕੇ। ਉਹ ਕਹਿੰਦਾ ਇਹਦੇ ਵਿੱਚ ਵੱਡੀ ਪੱਧਰ ਤੇ ਰਿਫਾਈਂਡ ਪੈਂਦਾ, ਬਾਕੀ ਬਾਕੀ ਵੀ ਕਾਫੀ ਕੁਝ ਪੈਂਦਾ, ਉੱਥੇ ਕਰ ਗਿਆ ਤੇ ਉਹ ਡੇਅਰੀਆਂ ਦੇ ਨਾਂ ਲੈ ਗਿਆ। ਸਾਡੇ ਕੋਲ ਰਿਕਾਰਡਿੰਗ ਆ। ਅਸੀਂ ਇਹ ਗੱਲ ਕਹੀ ਵੀ ਪਹਿਲਾਂ ਤਾਂ ਸਾਰਾ ਕੁਝ ਬਟਾਲਿਓ, ਕਹਿੰਦਾ ਵੀ ਬਟਾਲਿਓ ਉਹਨਾਂ ਚਿਰ ਤੱਕ ਚੱਲਦਾ ਜਿੰਨਾ ਚਿਰ ਤੱਕ ਓਰੀਜਨਲ ਚੱਲਦਾ ਸੀ। ਹੁਣ ਅੰਮ੍ਰਿਤਸਰ ਦੇ ਵਿੱਚ ਏਡਾ ਏਡਾ ਗੰਦ ਚੱਲਣ ਡਿਆ ਵਾ, ਤਿੰਨ ਚਾਰ ਨਾਂ ਲਏ ਉਹਨੇ ਵੀ ਇਹਨੇ ਤਿੰਨਾਂ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰਤਾ। ਤਿੰਨੇ ਜ਼ਿਲ੍ਹਿਆਂ ਦੇ ਜਿਹੜੇ ਡੇਅਰੀ ਫਾਰਮਰ ਆ ਉਹ ਡੇਅਰੀਆਂ ਦੇ ਧੰਦੇ ਛੱਡਣ ਨੂੰ ਤਿਆਰ, ਕਿਉਂਕਿ ਕੋਈ ਦੁੱਧ ਲੈ ਕੇ ਰਾਜੀ ਨਹੀਂ ਹੈਗਾ। ਇਹ ਦੁੱਧ ਪੈਂਦਾ ਸੱਠ ਪੈਂਹਠ ਰੁਪਈਏ ਘਰ, ਤੇ ਜਿਹੜਾ ਬਾਜ਼ਾਰਾਂ 'ਚ ਆ ਰਿਹਾ ਉਹ ਪੈਂਤੀ ਤੋਂ ਚਾਲੀ ਰੁਪਈਏ, ਤੇ ਇਹਨਾਂ ਨੂੰ ਇਸ ਕਰਕੇ ਜਵਾਬ ਹੋ ਰਿਹਾ।
ਨੰਗਲੀ ਸਾਹਿਬ, ਮਹਿੰਗਾਈ ਦਾ ਕਰਕੇ ਲੱਗਦਾ ਲੋਕ ਇਹ ਚੀਜ਼ਾਂ ਪੀਣ ਨੂੰ ਤਿਆਰ ਵੀ ਹੋ ਗਏ ਆ ਵੀ ਲਗਾਤਾਰ ਕੰਮ ਵੀ ਨਹੀਂ ਹੈਗਾ ਲੋਕਾਂ ਦੇ ਕੋਲ, ਹਰ ਘਰ ਦੇ ਵਿੱਚ ਕਿਲੋ ਦੋ ਕਿਲੋ ਦੁੱਧ ਜਾਂਦਾ, ਫਿਰ ਲੋਕ ਸੋਚਦੇ ਆ ਕੋਈ ਗੱਲ ਨਹੀਂ, ਪੀਣਾ ਤਾਂ ਹੈ, ਜਾਂ ਸਮੇਂ ਦਾ ਢਿੱਡ ਭਰੀਏ, ਭਾਵੇਂ ਸਸਤਾ ਹੀ ਮਿਲ ਜਾਵੇ।
ਵੇਖੋ, ਲੋਕ ਜਿਹੜੇ ਆ ਨਾ, ਤੁਹਾਡੀ ਗੱਲ ਨਾਲ ਸਹਿਮਤ ਹੈ, ਬੇਰੁਜ਼ਗਾਰੀ ਦੇ ਆਲਮ ਦੇ ਵਿੱਚ ਲੋਕ ਸਸਤੀ ਚੀਜ਼ ਲੱਭਦੇ ਆ, ਪਰ ਜਿਹੜਾ ਵੇਚਣ ਵਾਲਾ ਵਾ ਉਹ ਸਸਤੇ ਰੂਪ 'ਚ ਕਿਸੇ ਨੂੰ ਜ਼ਹਿਰ ਦੇ ਦੇ, ਫਿਲਹਾਲ ਦੀ ਘੜੀ ਤੇ ਟਾਈਮ ਪਾਸ ਹੋ ਜਾਊਗਾ, ਪਰ ਜਦੋਂ ਕੈਂਸਰ ਨਾਲ ਲੜਨਗੇ ਉਦੋਂ ਦੱਸੋ ਕਿੱਥੇ ਸਸਤਾ ਹੋਊਗਾ? ਜਦੋਂ ਕੋਈ ਕਾਲੇ ਪੀਲੀਆਂ ਨਾਲ ਲੜੂ ਉਦੋਂ ਕਿੱਥੇ ਸਸਤਾ ਕਰਾ ਲੈਣਗੇ ਉਹ? ਫਿਰ ਉਹਨਾਂ ਦਾ ਸਾਰਾ ਘਰ ਉੱਜੜ ਜਾਊਗਾ। ਉਹਦੇ ਨਾਲੋਂ ਜੇ ਪਹਿਲਾਂ ਦੋ ਚਾਰ ਰੁਪਈਏ ਜਾਂ ਘੱਟ ਖਾ ਲੈਣ, ਘੱਟ ਪੀ ਲੈਣ, ਤੇ ਮੇਰੇ ਖਿਆਲ ਨਾਲ ਲੰਮੀ ਜ਼ਿੰਦਗੀ ਤੇ ਚੰਗਾ ਜਿਹੜਾ ਸਿਹਤ ਦਾ ਰਾਜ ਆਪਣਾ ਜਾਣ ਸਕਦੇ।
ਹਮੇਸ਼ਾ ਵਪਾਰੀ ਵਰਗ, ਜਾਣੀ ਕਿ ਕਾਰਪੋਰੇਟਰ ਦੀ ਤੁਸੀਂ ਗੱਲ ਕਰਦੇ ਹੋ, ਲੱਗਦਾ ਵੀ ਕਾਰਪੋਰੇਟ ਇੱਕ ਇਹ ਵੀ ਇੱਥੇ ਛੋਟੇ ਲੈਵਲ ਤੇ ਵੀ ਫਿਰ ਰਿਹਾ, ਜਿਹਨੂੰ ਅਫਸਰਸ਼ਾਹੀ ਕਹਿ ਲਓ ਜਾਂ ਪੋਲਿਟਿਕਸ ਕਹਿ ਲਓ, ਜਿਹਨੂੰ ਬੜਾਵਾ ਦੇ ਰਹੀ ਆ, ਜਿਨ੍ਹਾਂ ਦੀ ਸਪੋਰਟ ਕੀਤੀ ਜਾ ਰਹੀ ਆ।
ਵਾਜਪਾਈ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ, ਮੈਂ ਉਹਨਾਂ ਦੇ ਮੂੰਹੋਂ ਸੁਣੀ ਇਹ ਗੱਲ। ਉਹ ਕਹਿੰਦੇ ਵੀ ਸ਼ੁਰੂ ਸ਼ੁਰੂ ਚ ਅਸੀਂ ਗੁੰਡਿਆਂ ਨੂੰ ਆਪਣੇ ਨਾਲ ਇਸ ਕਰਕੇ ਮਿਲਾਉਂਦੇ ਹਾਂ ਵੀ ਕੋਈ ਪੋਲਿੰਗ ਬੂਥ ਲੁੱਟ ਲਈਏ ਅਸੀਂ, ਤੇ ਫਿਰ ਆਂਦੇ ਉਸ ਤੋਂ ਬਾਅਦ ਗੁੰਡਿਆਂ ਨੂੰ ਪਤਾ ਲੱਗਾ ਵੀ ਤੇ ਸਾਡੀ ਸ਼ਹਿ ਨਾਲ ਸਰਕਾਰ ਬਣਾਉਂਦੇ ਆ, ਤੇ ਉਹ ਸਾਡੇ ਕੋਲ ਅਹੁਦੇ ਮੰਗਣੇ ਸ਼ੁਰੂ ਕਰਦੇ ਵੀ ਸਾਨੂੰ ਚੇਅਰਮੈਨ ਹੀ ਦੇ ਦਿਓ। ਮੁੜ ਕੇ ਚੇਅਰਮੈਨ ਜਿਹਨਾਂ ਨੂੰ ਆ ਕੇ ਪਤਾ ਲੱਗਾ ਵੀ ਇੱਥੇ ਏਡੀ ਵੱਡੀ ਮਲਾਈ ਆ, ਤੇ ਹੁਣ ਉਹ ਕਹਿੰਦੇ ਵੀ ਆਹ ਕੁਝ ਹੋ ਗਿਆ ਵੀ ਜਿੰਨਾ ਸਾਡਾ ਸੰਸਦ ਆ ਉਹ 'ਚ ਨੱਬੇ ਪਰਸੈਂਟ ਚੋਰ ਬੈਠੇ ਹੁੰਦੇ ਆ, ਦਸ ਪਰਸੈਂਟ ਨੂੰ ਕੋਈ ਗੱਲ ਨਹੀਂ ਕਰਨ ਦਿੰਦਾ। ਅੱਜ ਉਹ ਸਭ ਕੁਝ ਸਾਹਮਣੇ ਆ ਗਿਆ ਸਾਡੇ, ਜੋ ਕੁਝ ਉਹਨਾਂ ਦੇ ਬੋਲ ਸਾਡੇ ਨਹੀਂ, ਕਿ ਜਿੰਨਾ ਵੀ ਸਰਕਾਰ ਨਾਲ ਜਿੰਨਾ ਚਿਰ ਸਰਕਾਰ ਨਾ ਚਾਵੇ ਉਹਨਾਂ ਚਿਰ ਕੋਈ ਨਹੀਂ। ਕਿਸਾਨ ਕਹਿੰਦੇ ਨਾ ਵੀ ਦਸ ਜੂਨ ਤੋਂ ਪਹਿਲਾਂ ਝੋਨਾ ਲਾਉਣਾ, ਤੇ ਸਰਕਾਰਾਂ ਨੇ ਵਾਹ ਵਾਹ ਸੁੱਟਤਾ। ਸਾਰਾ ਮਹਿਕਮਾ ਜਿਹੜਾ ਉਹ ਪੈਲੀਆਂ 'ਤੇ ਚੱਲ ਜਾਂਦਾ ਜਦੋਂ ਆਪਾਂ ਪਰਾਲੀਆਂ ਨੂੰ ਅੱਗਾ ਲਾਉਣੇ ਆ, ਪਰ ਇੱਥੇ ਇੱਕੋ ਗੱਡੀ ਆ, ਸਾਰੇ ਪੂਰੇ ਅੰਮ੍ਰਿਤਸਰ ਸ਼ਹਿਰ 'ਚ ਇੱਕ ਗੱਡੀ ਆ ਜਿਹੜੀ, ਤੇ ਇਹਦੇ ਵਿੱਚ ਪੰਜ ਜਿਹੜੇ ਅਫਸਰ ਵਾ ਬਸ। ਉਹ ਕਹਿੰਦੇ ਜੇ ਅੱਜ ਅਸੀਂ ਕਿਹਾ ਵੀ ਗੱਡੀਆਂ ਜਥੇਬੰਦੀ ਮੁਹੱਈਆ ਕਰਾ ਦੂਗੀ, ਸਾਡੀ ਦੁੱਧ ਯੂਨੀਅਨ ਮੁਹੱਈਆ ਕਰਾਊ ਗੱਡੀਆਂ, ਉਹ ਕਹਿੰਦੇ ਫਿਰ ਬਾਕੀ ਦੱਸੋ ਕਰਮਚਾਰੀ ਕਿੱਥੋਂ ਮੁਹੱਈਆ ਕਰਾਓਗੇ? ਇਹ ਤਾਂ ਤਰਾਸਦੀ ਆ ਸਾਡੀ ਕਿ ਲੋਕਾਂ ਨੂੰ ਉੱਠ ਕੇ ਆਉਣਾ ਪਊਗਾ।
ਜਿਹੜੇ ਆਮ ਲੋਕ ਨੇ, ਘਰਾਂ ਦੇ ਲੋਕ ਜਿਹੜੇ ਰੋਜ਼ਮਰਰਾ ਦੀਆਂ ਚੀਜ਼ਾਂ ਇਹ ਖਾਂਦੇ ਨੇ।
ਅੱਜ ਸਵੇਰੇ ਪੰਜ ਵਜੇ ਸਾਡੇ ਜਿਹੜੇ ਲਾਗੋ ਲਾਗੋ ਬੀਬੀਆਂ, ਉਹ ਸਾਰੀਆਂ ਇਕੱਠੀਆਂ ਹੋ ਕੇ ਆਖੀਆਂ ਮੇਰੇ ਕੋਲ ਆਈਆਂ ਵੀ ਵੀਰ ਜੀ ਦੱਸੋ ਕਿੱਥੇ ਧਰਨਾ ਮਾਰਨਾ, ਅਸੀਂ ਤੁਹਾਡੇ ਨਾਲ ਤੁਰਾਂਗੇ। ਤੇ ਅੱਜ ਉਹਦਾ ਅਸੀਂ ਰੱਖਿਆ ਵੀ ਸ਼ਾਮਾਂ ਨੂੰ ਕੈਂਡਲ ਮਾਰਚ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਨੀ। ਪਰ ਸਾਡਾ ਮੰਨਣਾ ਵੀ ਕੱਲ ਫੋਨ ਵੀ ਆਏ ਵੀ ਇਹ ਕੰਮ ਬੜਾ ਚਿਰ ਪਹਿਲਾਂ ਕਰਨ ਵਾਲਾ ਸੀ, ਪਰ ਦੇਰ ਆਏ ਦਰੁਸਤ ਆਏ, ਤੁਸੀਂ ਆਵਾਜ਼ ਚੁੱਕੀ ਆ, ਕਿੱਥੋਂ ਤੱਕ ਚੁੱਕ ਸਕਦੇ ਗੁਰੂ ਰਾਮਦਾਸ ਨੂੰ ਪਤਾ ਕਿੱਥੋਂ ਤੱਕ ਕਾਮਯਾਬ ਹੋ ਜਾਂਗੇ ਜਾਂ ਇਹਨਾਂ ਦੇ ਹੱਥ ਕਿੱਥੋਂ ਤੱਕ ਰਲੇ ਆ, ਇਹ ਲੋਕਾਂ ਦੇ ਸਾਹਮਣੇ ਲਿਆਵਾਂਗੇ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ।
ਨੰਗਲੀ ਸਾਹਿਬ, ਜਿਵੇਂ ਮੈਂ ਇੱਕ ਬਹੁਤ ਵੱਡਾ ਸਵਾਲ ਤੁਹਾਡੇ ਨਾਲ ਕਰਨ ਲੱਗਾ ਕਿ ਤੁਸੀਂ ਖੁਦ ਵੀ ਤੁਹਾਡਾ ਆਪਣਾ ਦੁੱਧ ਜਿਹੜਾ ਉਹ ਡੇਅਰੀਆਂ ਤੇ ਜਾਂਦਾ, ਤੁਸੀਂ ਡੇਅਰੀਆਂ ਵਾਲੇ ਨੂੰ ਕੀ ਭਾਅ ਦੁੱਧ ਦੇ ਰਹੇ ਹੋ?
ਸਾਨੂੰ ਇਸ ਵਕਤ ਛੇ ਫੈਂਟ ਦਾ ਸੱਠ ਰੁਪਏ ਦੁੱਧ ਦਿੰਦੇ ਜੀ, ਛੇ ਫੈਂਟ ਦਾ ਸੱਠ ਰੁਪਏ, ਉਹਦਾ ਮਤਲਬ ਹੋ ਗਿਆ ਦਸ ਫੈਂਟ ਦਾ ਸੌ ਰੁਪਈਆ, ਹਨਾ। ਪਰ ਇਹ ਜਿਹੜਾ ਗਾਹਕਾਂ ਨੂੰ ਦੁੱਧ ਦਿੰਦੇ ਆ, ਸਾਡਾ ਤੇ ਇਹਨਾਂ ਨੇ ਰੱਖਿਆ ਨਮੂਨਾ ਵਿਖਾਉਣਾ।
ਤੁਸੀਂ ਸੱਠ ਰੁਪਏ ਦੁੱਧ ਵੇਚ ਰਹੇ ਹੋ ਛੇ ਫੈਂਟ ਦਾ?
ਛੇ ਫੈਂਟ ਦਾ ਸੱਠ ਰੁਪਏ ਅਸੀਂ। ਉਹਦੇ ਨਾਲ ਸਾਡਾ ਇਹ ਮੰਨਣਾ ਵਾ ਵੀ ਜਿੰਨੇ ਵੀ ਡੇਅਰੀ ਫਾਰਮ ਮੇਰੇ ਤੋਂ ਬਗੈਰਾ ਕੱਲੇ ਕੱਲੇ ਦੇ ਇੰਟਰਵਿਊ ਕਰ ਲਿਓ, ਸਾਰੇ ਕਰਜ਼ਈ ਆ, ਸਾਰੇ ਕਰਜ਼ਈ, ਇੱਕ ਵੱਡੋ ਇੱਕ ਬਜ਼ੁਰਗ।
ਜੇ ਤੁਸੀਂ ਸੱਠ ਰੁਪਏ ਵੇਚ ਰਹੇ ਹੋ ਤਾਂ ਤੀਹ, ਪੈਂਤੀ, ਚਾਲੀ ਰੁਪਏ ਕਿਵੇਂ ਵਿਕ ਰਿਹਾ ਫਿਰ ਜੀ?
ਬਸ ਇਹ ਸਾਡੀ ਸਮਝ ਤੋਂ ਬਾਹਰ ਆ। ਇਹੋ ਕੁਝ ਵਿਖਾਉਣ ਵਾਸਤੇ ਲੋਕਾਂ 'ਚ ਆਏ ਆ, ਇਹੋ ਕੁਝ ਵਿਖਾਉਣ ਵਾਸਤੇ ਲੋਕਾਂ 'ਚ ਆਏ ਆ ਕਿ ਜਿਹੜੇ ਸੱਠ ਰੁਪਏ ਲੈ ਕੇ ਉਹ ਚਾਲੀ ਰੁਪਏ ਕਿਹੜੇ ਤਰੀਕੇ ਨਾਲ ਵੇਚ ਰਹੇ ਆ। ਜਿਨ੍ਹਾਂ ਨੂੰ ਘਰ ਦਾ ਜਿਹੜਾ ਘਿਓ ਸੱਤ ਸੌ ਪਵੇ, ਉਹ ਤਿੰਨ ਸੌ ਅੱਸੀ ਕੀ ਪਾ ਕੇ ਵੇਚੀ ਜਾਂਦੇ ਆ। ਇੱਥੋਂ ਵੀਰ ਲੰਘ ਕੇ ਗਏ ਆ, ਉਹ ਕਹਿੰਦਾ ਅਸੀਂ ਤੇ ਇਹ ਹਿਸਾਬ ਲਾ ਲਿਆ ਵੀ ਜਿਹੜਾ ਵਾ ਦੇਸੀ ਘਿਓ ਨਾਲੋਂ ਚੰਗਾ ਤੇ ਸਰੋਂ ਦਾ ਤੇਲ ਲਾ ਕੇ ਆਪਣਾ ਟਾਈਮ ਪਾਸ ਕਰ ਲਓ, ਤੇ ਜੇ ਸਰੋਂ ਦੇ ਤੇਲ 'ਚ ਮਿਲਾਵਟ ਵਾਲੇ ਵੜ ਗਏ ਫਿਰ ਕਿੱਥੋਂ ਜਾਓਗੇ?
ਤੁਸੀਂ ਵੱਡਾ ਇਲਜ਼ਾਮ ਡੇਅਰੀਆਂ ਵਾਲਿਆਂ ਤੇ ਲਾ ਰਹੇ ਹੋ, ਪਰ ਪਿੰਡਾਂ ਦੇ ਵਿੱਚ ਇਹੋ ਜਿਹੇ ਵੀ ਕਿਸਾਨ ਹੈਗੇ ਆ ਜਿਹਨੇ ਦੋ ਡੰਗਰ ਰੱਖੇ ਹੋਏ ਤੇ ਸ਼ਾਮਾਂ ਨੂੰ ਪੰਜਾਹ ਕਿਲੋ ਦੁੱਧ ਜਿਹੜਾ ਡੇਅਰੀ ਤੇ ਪਾ ਕੇ ਆਉਂਦਾ। ਲੱਗਦਾ ਕਿ ਇਹਨਾਂ ਦੇ ਨਾਲ ਨਾਲ ਉਹਨਾਂ ਤੇ ਵੀ ਨੱਥ ਪੈਣੀ ਚਾਹੀਦੀ ਆ? ਹੋ ਸਕਦਾ ਸਾਡੇ ਵਿੱਚੋਂ ਵੀ ਐਸੇ ਖੜੇ ਹੋਣ ਨਾਲ।
ਬਿਲਕੁਲ ਪੈਣੀ ਚਾਹੀਦੀ ਆ, ਜਿੰਨਾ ਚਿਰ ਨਾ ਪਈ ਉਹਨਾਂ ਚਿਰ ਇਹ ਧੰਦਾ ਜਿਹੜਾ ਵਾ ਉਹ ਕਾਰਗਰ ਨਹੀਂ ਹੋ ਸਕਦਾ। ਇਹ ਉਹ ਦੋ ਸਿਰਫ ਉਹਨਾਂ ਨੇ ਵਿਖਾਵੇ ਨੂੰ ਰੱਖੀਆਂ, ਪਿੰਡ ਵਾਲਿਆਂ ਦੇ ਵਿਖਾਵੇ ਨੂੰ, ਉਹ ਦੋ ਕੋਈ ਇਮਾਨਦਾਰੀ ਨਾਲ ਨਹੀਂ ਰੱਖੀਆਂ। ਉਹ ਦੋ ਭਾਵੇਂ ਖੁਸ਼ੀ ਪਵੇ ਦੋਵੇਂ ਦੁੱਧ ਹੀ ਨਾ ਦਿੰਦੀਆਂ ਹੁਣ, ਜਿਹੜੀਆਂ ਦੋ ਘਰ ਵੱਜੀਆਂ ਦੁੱਧ ਹੀ ਨਾ ਦਿੰਦੀਆਂ ਹੁਣ। ਪਰ ਇਹ ਨਾ ਕਰਨ ਕਿ ਜਿਹੜਾ ਵਾ ਮੁੜ ਕੇ ਇਹਨਾਂ ਦੇ ਸਕੰਜਾ ਕੱਸਣ ਦੀ ਬਜਾਏ ਜਿਹੜੇ ਸਹੀ ਦੁੱਧ ਲਿਆਉਣ ਵਾਲੇ ਉਹਨਾਂ ਨੂੰ ਹੀ ਪਰੇਸ਼ਾਨ ਕਰੀ ਜਾਣ। ਇਹ ਕੰਮ ਨਾ ਕਰਨੇ, ਕਰਨਗੇ ਮੈਨੂੰ ਪਤਾ ਏ। ਜਿਹੜੇ ਸੱਚੀਓ ਹੀ ਕਰਦੇ ਆ, ਅਸੀਂ ਤਾਂ ਕਹਿੰਦੇ ਵੀ ਸਾਰੇ ਰੋਡਾਂ ਦੇ ਕੇ ਗੱਡੀ ਚਾਹੀਦੀ ਆ, ਜਿਹੜਾ ਫੜਨ ਉਹਨੂੰ ਇਹ ਨਹੀਂ ਵੀ ਦਸਾਂ ਦਿਨਾਂ ਬਾਅਦ ਰਿਪੋਰਟ ਆਵੇ, ਉਹਨੂੰ ਮੌਕੇ ਤੇ ਜਨਤਕ ਕਰਨਾ ਚਾਹੀਦਾ ਵੀ ਆਹ ਰਿਪੋਰਟ ਆ ਗਈ ਜੇ ਇਹਨਾਂ ਦੀ, ਕਿਉਂਕਿ ਪਤਾ ਇਹਨਾਂ ਨੂੰ ਉਸੇ ਵੇਲੇ ਲੱਗ ਜਾਂਦਾ।
ਤੁਸੀਂ ਡੀਸੀ ਅੰਮ੍ਰਿਤਸਰ ਦੇ ਧਿਆਨ ਵਿੱਚ ਲਿਆਂਦਾ, ਤੇ ਦੂਜਾ ਸਵਾਲ ਮੇਰਾ ਇਹ ਕਿ ਆਉਣ ਵਾਲੇ ਸਮੇਂ 'ਚ ਕੋਈ ਵੱਡਾ ਸੰਘਰਸ਼ ਕਰ ਸਕਦੇ ਹੋ ਜਥੇਬੰਦੀਆਂ ਦੇ ਨਾਲ, ਕਿਸਾਨ ਜਥੇਬੰਦੀਆਂ ਨਾਲ?
ਅੱਜ ਤੋਂ ਅਸੀਂ ਇਹ ਕੀਤਾ, ਅੱਜ ਜਦੋਂ ਸਾਨੂੰ ਸਵੇਰੇ ਸਾਨੂੰ ਮਹਿਸੂਸ ਹੋਇਆ ਜੋ ਵੀ ਇਹ ਸਾਰਾ ਕੁਝ ਤੈਅ ਹੋ ਗਿਆ, ਹੁਣ ਸਾਡੀ ਕਿਤੇ ਦਾਲ ਨਹੀਂ ਗਲਣੀ। ਹੁਣ ਅਸੀਂ ਅੱਜ ਡੀਸੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਇਹ ਤੋਂ ਪਹਿਲਾਂ ਵੀ ਦਿੱਤਾ ਵਾ, ਪਰ ਹੁਣ ਅੱਜ ਅਸੀਂ ਇਹ ਨਵੇਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇਣਾ ਵਾ ਅਸੀਂ ਅੱਜ। ਉਸ ਤੋਂ ਬਾਅਦ ਜਿਹੜਾ ਵਾ ਫਿਰ ਅਸੀਂ ਅੱਜ ਜਥੇਬੰਦੀਆਂ ਦੀ ਜਿਹੜੀ ਆ ਉਹ ਆਪਾਂ ਸਾਰਿਆਂ ਦੀ ਰਾਏ ਲਾ ਕੇ ਫਿਰ ਸਾਰੇ ਰੋਡਾਂ ਦੇ ਉੱਤੇ ਜਿਹੜੇ ਪੱਕੇ ਡੇਅਰੀ ਜਿਨ੍ਹਾਂ ਦਾ ਉਹ ਡੇਅਰੀਆਂ ਜਿਹੜੀਆਂ ਜਿਨ੍ਹਾਂ ਦੇ ਬਣਦਾ ਵਾ, ਜਿਨ੍ਹਾਂ ਦੇ ਤਿੰਨ ਚਾਰ ਨਾਂ ਜਿਹੜੇ ਆ ਕਈ ਵਾਰੀ ਆ ਗਏ ਆ, ਤੇ ਇਸ ਕਰਕੇ ਉਹਨਾਂ ਦੇ ਬਾਹਰ ਜਿਹੜਾ ਵਾ ਅਸੀਂ ਪੱਕੇ ਧਰਨੇ ਮੁਜ਼ਾਹਰੇ ਕਰਾਂਗੇ ਤਾਂ ਕਿ ਅਸੀਂ ਸੱਚ ਲੋਕਾਂ ਸਾਹਮਣੇ ਲਿਆ ਸਕੀਏ।
ਸੋ ਧੰਨਵਾਦ। ਇਹ ਸਨ ਕਰਮਜੀਤ ਸਿੰਘ ਨੰਗਲੀ ਅਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਨਕਲੀ ਦੁੱਧ, ਨਕਲੀ ਪਨੀਰ, ਨਕਲੀ ਖੋਏ ਨੂੰ ਲੈ ਕੇ ਇੱਕ ਮੁੱਦਾ ਚੁੱਕਿਆ, ਜਿਨ੍ਹਾਂ ਦਾ ਕਹਿਣਾ ਕਿ ਇਹ ਮੁੱਦਾ ਪਿਛਲੇ ਚਾਰ ਪੰਜ ਦਿਨ ਤੋਂ ਚੁੱਕਿਆ ਸਾਡੇ ਵੱਲੋਂ, ਪਰ ਜਿੰਨਾ ਚਿਰ ਇਹ ਕਾਲਾ ਧੰਦਾ ਬੰਦ ਨਹੀਂ ਹੋਏਗਾ ਸਾਡੇ ਵੱਲੋਂ ਇਸੇ ਤਰ੍ਹਾਂ ਆਵਾਜ਼ ਚੁੱਕੀ ਜਾਵੇਗੀ।